ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਬਈ ਰੋਜ਼ ਦੀ ਤਰ੍ਹਾਂ ਅੱਜ ਫੇਰ ਆਪਾਂ ਆਏ ਆ ਕੋਟਕਪੂਰੇ ਤੂੜੀ ਦੀ ਬੋਲੀ ਤੇ। ਸਵੇਰ ਦੇ ਜਿਹੜੇ ਵੀ ਸਾਢੇ ਸੱਤ ਵੱਜ ਚੁੱਕੇ ਆ ਤੇ ਬਾਕੀ ਹਜੇ ਇੱਕ ਦੋ ਮਿੰਟ ਵੀ ਪਏ ਆ ਸਾਢੇ ਸੱਤ ਪੂਰੇ ਹੋਣ ਦੇ ਵਿੱਚ ਵੀ ਬੋਲੀ ਸ਼ੁਰੂ ਹੋਣ ਦੇ ਵਿੱਚ। ਤੇ ਟਰਾਲੀਆਂ ਵੀ ਅੱਜ ਦੋ ਦੋ ਚਾਰ ਪੰਜ ਛੇ ਸੱਤ ਅੱਠ ਨੌ ਦਸ ਨਗ ਜਿਹੜੇ ਬਈ ਆਏ ਆ। ਤੇ ਰੇਟ ਦੀ ਗੱਲ ਕਰੀਏ ਵੀ ਪਹਿਲਾਂ ਹਰੇ ਚਾਰੇ ਦੇ ਰੇਟ ਦੀ ਵੀ ਅੱਜ ਆਪਾਂ ਗੱਲ ਕਰਦੇ ਹਾਂ। ਕੱਲ੍ਹ ਜਿਹੜਾ ਕੋਟਕਪੂਰੇ ਮੰਡੀ ਦੇ ਵਿੱਚ ਬਈ ਹਰਾ ਚਾਰਾ ਵਿਕਿਆ, ਉਹਦਾ ਜਿਹੜਾ ਰੇਟ ਸੀ ਵੀ ਤਿੰਨ ਸੌ ਤੇ ਸੱਠ ਰੁਪਏ ਤੱਕ ਗਿਆ। ਤੇ ਜਗਰਾਉਂ ਮੰਡੀ ਦੇ ਰੇਟ ਦੀ ਗੱਲ ਕਰੀਏ ਹਰੇ ਚਾਰੇ ਦੇ, ਤਾਂ ਬਈ ਉੱਥੇ ਜਿਹੜਾ ਵਿਕਿਆ ਤਿੰਨ ਸੌ ਤੇ ਚਾਲੀ ਰੁਪਏ ਤੱਕ, ਤਿੰਨ ਸੌ ਦਸ ਰੁਪਏ ਤੋਂ ਲੈ ਕੇ। ਬਾਕੀ ਬਈ ਡੇਲੀ ਦਾ ਜਿਹੜਾ ਰੇਟ ਹੁੰਦਾ ਤੇ ਅਪਡੇਟ ਜਿਹੜੀ ਡੇਲੀ ਦੀ ਹੁੰਦੀ ਆ ਇਹ। ਤੇ ਤੂੜੀ ਦੇ ਰੇਟ ਦੀ ਵੀ ਗੱਲ ਕਰਦੇ ਆ ਹੁਣ ਆਪਾਂ। ਕੱਲ੍ਹ ਬਈ ਜਿਹੜੀ ਕੋਟਕਪੂਰੇ ਮੰਡੀ ਦੇ ਵਿੱਚ ਤੂੜੀ ਵਿਕੀ ਆ, ਉਹਦਾ ਰੇਟ ਜਿਹੜਾ ਸੀਗਾ ਪੰਜ ਸੌ ਤੇ ਚਾਲੀ ਰੁਪਏ ਤੱਕ, ਟੌਪ ਦਾ ਵੀ ਬਿਲਕੁਲ ਰੇਟ ਸੀ ਪੰਜ ਸੌ ਤੇ ਚਾਲੀ ਰੁਪਏ ਤੱਕ ਵੀ ਜਿਹੜਾ ਗਿਆ। ਤੇ ਬਾਕੀ ਬਈ ਅੱਜ ਦੇਖਾਂਗੇ, ਕੱਲ੍ਹ ਵੀ ਜਿਹੜੇ ਨਗ ਲਗਭਗ ਨੌ ਦਸ ਨਗ ਜਿਹੜੇ ਕੱਲ੍ਹ ਆਏ ਸੀਗੇ, ਤੇ ਅੱਜ ਵੀ ਵੀ ਜਿਹੜੀ ਲਗਭਗ ਜਿਹੜੇ ਨਗ ਆਏ ਆ ਨੌ ਦਸ ਜਿਹੜੇ ਨਗ ਅੱਜ ਆਏ ਆ। ਤੇ ਵੀਡੀਓ ਨੂੰ ਬਈ ਦੱਬ ਕੇ ਲਾਈਕ ਐਂਡ ਸ਼ੇਅਰ ਜ਼ਰੂਰ ਕਰਿਓ ਜੀ। ਤੇ ਕੱਲ੍ਹ ਵੀ ਵੀ ਅੰਦਰ ਦੀ ਤੂੜੀ ਦਾ ਵੀ ਜਿਹੜਾ ਬਾਹਰ ਅੰਦਰ ਦੀ ਤੂੜੀ ਦਾ ਰੇਟ ਸੀ ਵੀ ਪੰਜ ਸੌ ਚਾਲੀ ਰੁਪਏ ਤੱਕ ਗਿਆ। ਤੇ ਆਮ ਬਈ ਜਿਹੜਾ ਰੇਟ ਰਿਹਾ ਉਹੀ ਸਾਢੇ ਕੁ ਚਾਰ ਸੌ ਰੁਪਏ ਦੇ ਆਸ-ਪਾਸ ਜਿਹੜਾ ਰਿਹਾ। ਤੇ ਤਰੀਕ ਬਈ ਅੱਜ ਹੋ ਗਈ ਛੇ ਦਸੰਬਰ ਦੋ ਹਜ਼ਾਰ ਪੱਚੀ, ਛੇ ਦਸੰਬਰ ਦੋ ਹਜ਼ਾਰ ਪੱਚੀ ਬਈ ਤਰੀਕ ਹੋ ਚੁੱਕੀ ਆ। ਤੇ ਦੇਖਾਂਗੇ ਵੀ ਅੱਜ ਜਿਹੜਾ ਕੀ ਰੇਟ ਜਾਂਦਾ। ਤੇ ਹਰੇ ਚਾਰੇ ਦਾ ਵੀ ਰੇਟ ਆਪਾਂ ਤੁਹਾਨੂੰ ਦੱਸਤਾ ਵੀ ਚਾ ਕੱਲ੍ਹ ਜਿਹੜਾ ਹਰਾ ਚਾਰਾ ਵਿਕਿਆ ਕੋਟਕਪੂਰੇ ਮੰਡੀ ਦੇ ਵਿੱਚ ਤਿੰਨ ਸੌ ਤੇ ਸੱਠ ਰੁਪਏ ਤੱਕ, ਤਿੰਨ ਸੌ ਤੇ ਸੱਠ ਰੁਪਏ ਤੱਕ ਵੀ ਜਦ ਕੱਲ੍ਹ ਜਿਹੜਾ ਹਰਾ ਚਾਰਾ ਵਿਕਿਆ। ਤੇ ਬਾਕੀ ਵੀ ਆਪਾਂ ਡੇਲੀ ਤੂੜੀ ਦੀ ਬੋਲੀ ਤੇ ਜਿਹੜਾ ਲਾਈਵ ਹੁੰਦੇ ਆ, ਤੇ ਲਾਈਵ ਨਾਲ ਤੁਸੀਂ ਜੁੜ ਕੇ ਜਿਹੜੇ ਲਾਈਵ ਹੀ ਰੇਟ ਦੇਖ ਸਕਦੇ ਹੋ। ਤੇ ਰੇਟ ਵੀ ਬਾਕੀ ਡੇਲੀ ਦਾ ਹੁੰਦਾ, ਵਾਧਾ ਘਟਦਾ ਰਹਿੰਦਾ, ਕਿਤੇ ਤੇਜ਼ ਹੋ ਜਾਂਦਾ, ਕਿਤੇ ਮੰਦਾ ਵੀ ਪੈ ਜਾਂਦਾ, ਗਾਹਕ ਦੇ ਸਿਰ 'ਤੇ ਆ, ਟਰਾਲੀਆਂ ਦੇ ਸਿਰ 'ਤੇ ਆ, ਕਿੰਨਾ ਨਗ ਆਏ ਆ ਤੇ ਕੀ ਕਿੰਨੀਆਂ ਕੁ ਟਰਾਲੀਆਂ ਆਈਆਂ, ਉਸ ਹਿਸਾਬ ਨਾਲ ਜਿਹੜਾ ਵੀ ਰੇਟ ਲੱਗਦਾ। ਤੇ ਬਾਕੀ ਵੀ ਅੱਜ ਦਾ ਜਿਹੜਾ ਰੇਟ ਦੇਖਾਂ ਕਿੱਥੋਂ ਤੱਕ ਜਾਂਦਾ। ਤੇ ਰੌਣਕ ਮੇਲਾ ਤੁਹਾਨੂੰ ਦਿਖਾ ਦਿੰਦੇ ਆ, ਕਿੰਨੇ ਕੁ ਗਾਹਕ ਆਏ ਅੱਜ, ਕੀ ਪ੍ਰੋਸੈਸ ਰਹੂ।
ਤੇ ਨਾ ਤਾਂ ਹੀ ਸਿੱਧੀ ਇਹਨੇ ਤੂੜੀ ਦੇ ਆਂਦੇ ਵਿਹਲੇ ਕਰਦੇ ਅੰਦਰ ਕਰਾਂ ਬਹਿ।
ਤੇ ਬਾਕੀ ਵੀ ਤੂੜੀ ਆ ਰਹੀ ਆ ਹੁਣ, ਇੱਕ ਦਿਨ ਜ਼ਰੂਰ ਤਿੰਨ ਕੁ ਟਰਾਲੀਆਂ ਆਈਆਂ ਸੀਗੀਆਂ ਐ, ਤੇ ਉਹਦੇ ਵੀ ਰੇਟ ਥੋੜ੍ਹਾ ਜਿਹਾ ਸੀਗਾ ਤੇਜ਼, ਤਿੰਨ ਪੰਜ ਸੌ ਤੇ ਸੱਠ ਰੁਪਏ ਤੱਕ ਗਿਆ ਸੀ। ਬਾਕੀ ਬਈ ਅੱਜ ਦਾ ਜਿਹੜਾ ਦੇਖਾਂਗੇ। ਹਾਂ ਬਾਕੀ ਬਈ ਪਹਿਲੀ ਟਰਾਲੀ ਖੜੀ ਆ, ਤੂੜੀ ਤੁਹਾਨੂੰ ਚੈੱਕ ਕਰਾਉਂਦੇ ਆ ਪਹਿਲੀ ਟਰਾਲੀ ਦੀ, ਦੇਖ ਸਕਦੇ ਹੋ ਬਈ। ਤੇ ਅੰਦਰ ਦੀ ਵੀ ਤੂੜੀ ਲੱਗਦੀ ਹੈ ਪਹਿਲੀ ਟਰਾਲੀ ਤੇ। ਰੌਣਕ ਮੇਲਾ ਅੱਜ ਹੈ ਵੀ ਗਾਹਕ ਜਿਹੜਾ ਲੱਗਦਾ ਵੀ ਬਾਹਰ ਦਾ ਗਾਹਕ ਜਿਹੜਾ ਅੱਜ ਆਇਆ। ਤੇ ਬਾਕੀ ਬਈ ਡੇਲੀ ਦਾ ਜਿਹੜਾ ਰੇਟ ਹੁੰਦਾ ਤੇ ਜਗਰਾਉਂ ਮੰਡੀ ਦੇ ਵਿੱਚ ਵੀ ਕੀ ਰੇਟ ਜਿਹੜੀ ਤੂੜੀ ਵਿਕੀ ਆ ਉਹਦੇ ਬਾਰੇ ਵੀ ਜਿਹੜੀ ਆਪਾਂ ਗੱਲਬਾਤ ਕਰਦੇ ਆ, ਕਿੱਥੋਂ ਤੱਕ ਜਿਹੜਾ ਕੱਲ੍ਹ ਰੇਟ ਗਿਆ ਸੀ ਜਗਰਾਉਂ ਮੰਡੀ ਦੇ ਵਿੱਚ। ਤੇ ਲਾਈਵ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਬਾਕੀ ਬਈ ਬਾਸਮਤੀ ਜਿਹੜੀ ਬੋਲੀ ਆ ਗਿਆਰਾਂ ਵਜੇ ਉਹ ਸ਼ੁਰੂ ਹੁੰਦੀ ਆ, ਤੇ ਹਰੇ ਚਾਰੇ ਦੀ ਬੋਲੀ ਆ ਵੀ ਉਹ ਵੀ ਗਿਆਰਾਂ ਵਜੇ ਕੋਟਕਪੂਰੇ ਮੰਡੀ ਦੇ ਵਿੱਚ ਉਹ ਸ਼ੁਰੂ ਹੁੰਦੀ ਆ। ਤੇ ਆਲੂਆਂ ਦੀ ਬਈ ਜਿਹੜਾ ਬੋਲੀ ਹੁੰਦੀ ਆ ਫਿਰੋਜ਼ਪੁਰ ਮੰਡੀ ਦੇ ਜਿਹੜੇ ਆਪਾਂ ਰੇਟ ਦੱਸ ਦਿੰਦੇ ਆ ਜ਼ਿਆਦਾਤਰ। ਤੇ ਬਾਕੀ ਬਈ ਜਿਹੜੀ ਕੱਲ੍ਹ ਜਗਰਾਉਂ ਮੰਡੀ ਦੇ ਵਿੱਚ ਜਿਹੜਾ ਤੂੜੀ ਵਿਕੀ ਆ, ਤੂੜੀ ਤਾਂ ਚਾਰ ਸੌ ਰੁਪਏ ਤੋਂ ਲੈ ਕੇ ਬਈ ਸੱਤ ਸੌ ਰੁਪਏ ਤੱਕ ਜਿਹੜਾ ਕੱਲ੍ਹ ਜਗਰਾਉਂ ਮੰਡੀ ਦੇ ਵਿੱਚ ਰੇਟ ਰਿਹਾ ਸੀਗਾ। ਤੇ ਕੋਟਕਪੂਰਾ ਮੰਡੀ ਵਿੱਚ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਪੰਜ ਸੌ ਚਾਲੀ ਰੁਪਏ ਤੱਕ ਕੱਲ੍ਹ ਰਿਹਾ ਸੀਗਾ। ਤੇ ਜੇ ਗੱਲ ਕਰੀਏ ਵੀ ਆਪਾਂ ਮਾਨਸਾ ਮੰਡੀ ਦੇ ਵਿੱਚ ਤਾਂ ਵੀ ਰੇਟ ਉਹੀ ਕੋਟਕਪੂਰੇ ਵਾਲਾ ਪੰਜ ਸੌ ਸੱਤਰ ਦੇ ਆਸ-ਪਾਸ ਜਿਹੜਾ ਉੱਥੇ ਚੱਲ ਰਿਹਾ। ਗੁਰਦਾਸਪੁਰ ਵਿੱਚ ਪੰਜ ਸੌ ਅੱਸੀ ਰੁਪਏ ਤੇ ਮਲੇਰਕੋਟਲਾ ਵਿੱਚ ਪੰਜ ਸੌ ਪੰਜਾਹ ਰੁਪਏ ਤੱਕ ਜਿਹੜੀ ਤੂੜੀ ਵਿਕ ਰਹੀ ਆ। ਤੇ ਤਰਨਤਾਰਨ ਮੰਡੀ ਵਿੱਚ ਵੀ ਪੰਜ ਸੌ ਅੱਸੀ ਕੁ ਰੁਪਇਆਂ ਤੱਕ ਜਿਹੜੀ ਤੂੜੀ ਵਿਕ ਰਹੀ ਆ। ਤੇ ਬਾਕੀ ਬਈ ਰੇਟ ਮੰਡੀਆਂ ਦੇ ਵਿੱਚ ਜਿਹੜਾ ਜਗਰਾਉਂ ਮੰਡੀ ਦੇ ਵਿੱਚ ਇਸ ਟਾਈਮ ਸਭ ਤੋਂ ਤੇਜ਼ ਰੇਟ ਵਿਕ ਰਹੀ ਹੈ ਤੂੜੀ, ਸੱਤ ਸੌ ਰੁਪਏ ਤੱਕ ਰੇਟ ਜਿਹੜਾ ਚੱਲ ਰਿਹਾ। ਤੇ ਟਾਈਮ ਬਈ ਜਿਹੜਾ ਹੋ ਚੁੱਕਿਆ ਸਾਢੇ ਸੱਤ ਹੋ ਚੁੱਕਿਆ ਬਈ। ਬਾਕੀ ਦੇਖਦੇ ਆ ਬਈ ਕੀ ਅੱਜ ਦਾ ਰੇਟ ਜਾਊਗਾ। ਤੇ ਲਾਈਵ ਨੂੰ ਬਈ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੇ।
ਇਹ ਸਹੂਲਤ ਮੈਨੂੰ ਬਹੁਤ ਵਧੀਆ ਮਿਲੀ, ਸਾਰੇ ਲਾਈਵ ਵਾਲੇ ਹੋ ਗਏ ਤੇ ਮੈਂ ਇਕੱਲਾ ਵਲੌਗ ਕਰ।
ਲੈ ਵੀ ਕਿਆ ਕਿਵੇਂ
ਕਿੰਨਾ ਟਾਈਮ ਰਹਿ ਗਿਆ ਬੋਲੀ ਲੱਗਣ ਚ?
ਹੋ ਗਿਆ ਟਾਈਮ ਸਾਢੇ ਸੱਤ ਹੋ ਗਿਆ। ਲਓ ਵੀ ਸਾਢੇ ਸੱਤ ਹੋ ਚੁੱਕੇ, ਬੋਲੀ ਸ਼ੁਰੂ ਹੈ ਬਿਲਕੁਲ। ਤੇ ਦੇਖਦੇ ਆ ਕਿ ਅੱਜ ਦਾ ਕੀ ਰੇਟ ਜਿਹੜਾ ਜਾਊਗਾ।
ਚਾਬੀ ਪਤਾ ਨਹੀਂ ਕਿੱਥੇ ਗਈ ਦੁਕਾਨ ਦੀ।
ਆਇਆ ਕਿ ਵੀ
ਕੱਲ ਵਾਲਾ ਕਹਿੰਦਾ ਮੈਂ ਆਉਂਗਾ ਮੈਂ
ਹਾਂ ਨਹੀਂ ਆਇਆ, ਚੱਲ ਵਧੀਆ,
ਦੋਵੇਂ ਨਹੀਂ ਆਏ।
ਬਚਤ ਹੀ ਚੰਗੀ ਆ।
ਬਚਦੀ ਚੰਗੀ ਹੈ, ਸਹੀ ਗੱਲ ਹੈ। ਨਹੀਂ, ਗਲਤ ਨਹੀਂ ਆਇਆ।
ਹੂੰ ਲੋ ਵੀ ਬੋਲੀ ਸ਼ੁਰੂ ਆ ਤੇ ਪਹਿਲੀ ਟਰਾਲੀ ਵੀ ਤੁਹਾਨੂੰ ਤੂੜੀ ਚੈੱਕ ਜਿਹੜੀ ਕਰਾਤੀ ਆ ਤੇ ਦੇਖਦੇ ਆ ਬਾਕੀ ਕੀ ਰੇਟ ਜਿਹੜਾ ਜਾਊਗਾ।
ਹੈ ਰਾਜੂ ਓਏ, ਅੰਦਰ ਦੀ ਹੈ ਬਾਈ,
ਅੰਦਰ ਦੇ ਵੀ
ਟਰਾਲੀ ਆ ਤੇ ਬੋਲੀ ਚਾਲੂ ਹੋ ਚੁੱਕੀ ਆ, ਚੈੱਕ ਕਰ ਸਕਦੇ ਆ।
ਅੰਦਰ ਦੀ ਤੂੜੀ ਬੋਲੋ ਬਾਈ,
ਅੰਦਰ ਦੀ ਤੂੜੀ ਆ।
ਬੋਲੋ ਬੋਲੋ। ਕੀ ਗੱਲ ਬੋਲਦੇ ਨਹੀਂ ਅੱਜ? ਗੁੜ ਗੁੜ ਨਹੀਂ ਖਾਧਾ ਅੱਜ?
ਚਾਰ ਸੌ
ਚਾਰ ਸੌ ਰੁਪਿਆ, ਚਾਰ ਸੌ, ਚਾਰ ਸੌ, ਚਾਰ ਸੌ, ਚਾਰ ਸੌ ਪੰਜ ਰੁਪਏ।
ਕਿਹੜੇ ਬਾਈ ਦੀ ਆ?
ਆ ਵੇਖੀ ਆਈ ਜੀ। ਆ ਖੜਾ ਬਾਈ, ਆ ਬਾਈ ਕੀ ਆ ਇੱਧਰ ਕੇਵਲ ਆ ਕਿਵੇਂ ਆ
ਖਰਾਬ ਓਏ ਗਾ ਕੰਧ ਕੁੰਧ ਨਾਲ ਆਵੇ ਇਹਦੇ ਨਾਲ ਇਹਦੇ ਨਾਲ ਵੀ ਕਰੋਗ ਵੀ ਖਰਾਬ ਨਾ ਨਾ ਇਹ ਕਰੋਗ ਵੀ ਖਰਾਬ ਲੱਗੇ, ਮੋੜ ਦੋ ਟਰਾਲੀ, ਗਾਰੰਟੀ ਹੋਊਗੀ ਸੁਧਾ।
ਬਾਈ? ਬਾਲੀ ਨਾ ਹੋਵੇ ਵਿੱਚ। ਹਾਂਜੀ
ਹਾਂ
ਬੋਲੀ ਬਾਈ। ਚਾਰ ਸੌ ਦਸ ਰੁਪਏ, ਚਾਰ ਸੌ ਦਸ ਰੁਪਏ, ਪੰਦਰਾਂ ਰੁਪਏ, ਚਾਰ ਸੌ ਵੀਹ ਰੁਪਏ, ਪੱਚੀ ਰੁਪਏ, ਚਾਰ ਸੌ ਪੱਚੀ ਰੁਪਏ, ਚਾਰ ਸੌ ਪੱਚੀ, ਤੀਹ ਰੁਪਏ, ਪੈਂਤੀ, ਚਾਲੀ, ਪੰਤਾਲੀ, ਚਾਰ ਸੌ ਪੰਤਾਲੀ, ਚਾਰ ਸੌ ਪੰਤਾਲੀ ਬੋਲਣਾ ਬਾਈ ਨਾ, ਚਾਰ ਸੌ ਪੰਤਾਲੀ ਰੁਪਏ।
ਬਾਈ, ਪਹਿਲੀ ਟਰਾਲੀ ਦੀ ਗਾਰੰਟੀ ਭਰਤੀ ਆ ਪੱਟੀ ਨੇ।
ਲੋ ਵੀ ਚਾਰ ਸੌ ਪੰਤਾਲੀ ਲੱਗੀ ਸੀ ਪਰ ਨਹੀਂ ਵੇਚੀ ਕਿਸਾਨ ਵੀਰ ਨੇ। ਬਾਕੀ ਅੱਗੇ ਦੇਖਦੇ ਹਾਂ।
ਟਰਾਲੀ ਕੀ ਬਾਹਰ ਦੀ ਅੰਦਰ ਦੀ? ਅੰਦਰ ਦੀ ਤੂੜੀ ਬੋਲੋ ਜੀ। ਚਾਰ ਸੌ ਪੰਜ, ਦਸ, ਸਾਢੇ ਚਾਰ ਸੌ, ਸੱਠ, ਹਾਂਜੀ, ਚਾਰ ਸੌ ਸੱਠ, ਚਾਰ ਸੌ ਸੱਠ, ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਚਾਰ ਸੌ ਨੱਬੇ ਬੋਲਾਂਗੇ ਨਾ, ਚਾਰ ਸੌ ਨੱਬੇ ਰੁਪਏ ਬਾਈ।
ਪੰਜ।
ਬਾਈ ਐਂ ਨੀ ਬੋਲਿਆ, ਪਹਿਲਾਂ ਬੋਲਿਆ ਕਰੋ ਪੰਜ, ਪਹਿਲਾਂ ਬੋਲਿਆ
ਲੋ ਜੀ ਚਾਰ ਸੌ ਤੇ ਨੱਬੇ ਰੁਪਈਏ ਬਈ ਹੋਇਆ ਸੀ ਤੇ ਬਾਕੀ ਅੱਗੇ ਦੇਖਦੇ
ਪੰਜ ਮਿੰਟ ਹੀ ਲੇਟ ਹੋ ਗਿਆ, ਪੰਜ ਮਿੰਟ ਨਹੀਂ, ਇੱਕ ਮਿੰਟ ਲੇਟ ਹੋ ਗਿਆ।
ਯਾਰ। ਕਿੱਥੇ ਜਾਣੀ ਬਾਈ?
ਆਪਣੀ ਵੀਰ ਅੰਦਰ ਦੀ
ਹਾਂਜੀ ਹਾਂਜੀ, ਅੰਦਰ ਦੀ
ਅੰਦਰ ਦੀ ਤੂੜੀ ਬੋਲੋ ਜੀ। ਚਾਰ ਸੌ, ਚਾਰ ਸੌ, ਚਾਰ ਸੌ ਦਸ, ਚਾਰ ਸੌ ਦਸ ਰੁਪਏ, ਵੀਹ ਰੁਪਏ, ਸਾਢੇ ਚਾਰ ਸੌ, ਸੱਠ, ਸੱਤਰ, ਅੱਸੀ, ਨੱਬੇ,
ਦਸ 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 ਸੱਠ ਅੱਸੀ ਪੂਰਾ।
ਪੰਜ ਸੌ, ਪੰਜ ਸੌ ਬੋਲੋਗੇ ਨਾ? ਪੰਜ ਸੌ ਰੁਪਏ ਬਾਈ ਕੋਰਸ ਦੀ
ਲਓ ਬਈ ਪੰਜ ਸੌ ਰੁਪਈਆ ਬਈ।
ਬਾਪੂ ਵਾਪਸ ਆਉਣਾ ਪਊ ਉਹਦਾ ਖਰਚਾ।
ਉਹਦਾ ਆਉਣਾ ਹੀ ਪੈਣਾ। ਸੱਤ ਸੌ ਰੁਪਏ ਲੈ ਲਈ ਬਾਈ ਕਿਰਾਇਆ।
ਨਹੀਂ ਕਿਹਦੇ ਵਾਪਸ ਫਿਰ ਸਿੱਧੇ ਨਹੀਂ ਜਾਣਾ।
ਬਾਈ ਸਾਡੇ ਲੋ ਇੱਥੋਂ ਚੱਲਿਆ ਇਹ ਕੋਟੋਂ।
ਸਿਰ ਮੇਰਾ ਜਾ ਕੰਡਾ ਜੀ ਨਾ ਕਮਾਈ ਆ। ਕੰਡਾ ਨਾ ਕਰੋ। ਕੰਡਾ ਕਿੰਨਾ? ਸੱਤ ਸੌ ਲਾ ਲਾ, ਸਹੀ ਲਾ ਲਾ ਯਾਰ। ਆ ਤੇਰੇ ਵਾਪਸ ਤਾਂ ਮੁੜਨਾ ਹੀ ਮੁੜਨਾ, ਆਪਣਾ ਫੈਸਲਾ ਰੱਬ ਉੱਥੇ ਹੀ ਕਰਦਾ। ਇਹ ਕੰਡੇ ਕੰਡੇ ਦੀ ਫੈਸਲਾ ਹੋ ਜਾਣਾ ਆਪਣਾ। ਦੇਵੀ ਵਾਲੇ ਹੋ ਬਾਈ, ਮੈਨੂੰ ਤਾਂ ਕੋਰਸ ਨੂੰ ਵਾਪਸ ਆਉਣਾ ਪਊ ਦੇਵੀ ਵਾਲੇ ਚੱਕਰ। ਚੱਲ ਕੋਈ ਨਹੀਂ,
ਬਾਈ ਵਾਪਸ ਵੀ ਆਉਣਾ ਪਊ, ਸਾਰਾ ਕੁਝ ਹੋਊਗਾ, ਸੱਤ ਸੌ ਲਊਗਾ ਨਾਲ ਅਗਲਾ।
ਹੋ ਗਿਆ ਪੰਜ ਸੌ। ਚਲੋ ਕੋਈ ਨਹੀਂ, ਪੰਜ ਸੌ ਲੈ ਲਓ।
ਯਾਰ
ਆ ਇਕੱਠੇ ਲੈ ਲਿਓ ਪਹਿਲੀ ਟਰਾਲੀ ਦੇ ਵੀ।
ਠੀਕ ਹੈ ਜੀ,
ਆ ਲੈ ਉਹ ਪਹਿਲੀ ਟਰਾਲੀ ਦੇ ਵੀ ਪੂਰੇ ਪੰਜ ਸੌ ਦੇ।
ਕਿਰਾਇਆ ਲੈ ਲੂਗਾ ਬਾਈ।
ਹਾਂ, ਕਿਰਾਇਆ ਮੈਂ ਲੈ ਲੂੰਗਾ।
ਉਹ ਕੇਵਲ ਦਲਾਲ
ਕਿਵੇਂ ਦਲਾਲ
ਆਹ ਮੈਨੂੰ ਦੇ ਦੇ ਆਪਣਾ ਖੁੱਲੇ।
ਉਹਦੇ ਕੋਲੋਂ ਲੈ ਲਈ।
ਨਹੀਂ ਭਰਾਵਾ, ਆ ਮੇਰੇ ਬਦਲ ਦੋ ਭਾਈ।
ਓਏ ਉਹ ਤਾਂ ਬਦਲ ਲਈ, ਕੋਈ ਨਹੀਂ, ਤੂੰ ਨਾ ਬਦਲੇ ਤਾਂ ਮੈਨੂੰ ਦੱਸ ਦੀ।
ਤੇ ਨੱਤ ਆਉਣਾ ਤੂੰ।
ਨਹੀਂ ਤੂੜੀ ਵਿਖਾਓ ਪਹਿਲਾਂ, ਇਹ ਰੌਲਾ ਪੈ ਜੇ ਫਿਰ ਤੂੰ ਵਿਖਾਉਣਾ
ਮਿੰਟ, ਇੱਕ ਮਿੰਟ, ਲਿਆ ਟਰਾਲੀ ਦੀ ਬੋਲੀ ਕਰਾ। ਲੈ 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 ਲੈ, ਇਹ ਇਸੇ ਨਾਲ ਦੀ ਆ ਮਗਰਲੀ ਮੇਰੀ ਟਰਾਲੀ ਹੈ ਵੀ।
ਨਹੀਂ ਵੇਖਣੀ ਹੈ ਬਾਈ ਤੂੜੀ।
ਕੋਈ ਨਹੀਂ, ਵੇਖ ਲਓ ਵੇਖ ਲਓ, ਕੱਢ ਲਓ।
ਹਾਂ ਵਿਖਾਵਾਂਗੇ ਫੇਰ ਹੀ ਬੋਲੂ ਅਗਲਾ।
ਲਾ ਦੇ ਤਾਂ ਚੜ ਕੇ ਓਏ।
ਇਹਦਾ ਮੂੰਹ ਵੱਲ ਨੂੰ ਕਰਤਾ।
ਕਿੰਨੀ ਹੋ ਜੂ ਬਾਈ ਇਹ?
ਓਏ ਯਾਰ, ਅੰਦਾਜ਼ਾ ਹੋਊਗੀ ਪੰਦਰਾਂ।
ਲਾ ਲੇਗਾ ਟੀਟੂ ਕੇ ਟੀਟੂ ਕੇ ਇੱਧਰ ਲਾਣੀ ਆ, ਖੁੱਲਾ ਅੰਦਰ ਆ, ਅੰਦਰ ਹੀ ਵੜ ਜਾਣਾ ਇਹ।
ਛੱਡ ਦੇ ਇੱਥੇ।
ਬੋਲੋ ਬਾਈ।
ਬਸ ਆ ਕਿਉਂ ਡਾਈ ਇਹਨਾਂ ਉੱਤੇ?
ਬਸ ਬਸ ਬਸ,
ਬਸ ਬਸ ਬਸ।
ਬਸ ਠੀਕ ਆ।
ਬੋਲੋ ਹੀ ਬੋਲੋ।
ਖੁੱਲੀ ਆ ਕਿ ਬੰਨਾ ਵਾਲੀ?
ਹੈ ਖੁੱਲੀ ਆ,
ਖੁੱਲੀ ਆ, ਖੁੱਲੀ ਆ ਅੰਦਰ ਦੀ।
ਪੱਲੀਆਂ ਪੁੱਲੀਆਂ ਹੈਗੀਆਂ।
ਹਾਂ, ਬੱਲ
ਚਾਰ ਸੌ ਰੁਪਿਆ, ਚਾਰ ਸੌ, ਚਾਰ ਸੌ, ਹੈਂ, ਪੰਦਰਾਂ, ਪੱਚੀ, ਤੀਹ, ਸਾਢੇ ਚਾਰ ਸੌ, ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ, ਸੱਠ, ਪੈਂਹਠ, ਸੱਤਰ, ਪਝੱਤਰ। ਬਈ ਕਿੱਥੇ ਜਾਣੀ ਹੈ? ਸੰਦ ਨਹੀਂ ਜਾਊਗੀ। ਪਝੱਤਰ, ਅੱਸੀ, ਨੱਬੇ, ਪੰਜ ਸੌ, ਪੰਜ ਸੌ ਬੋਲਾਂਗੇ ਨਾ। ਆ ਜਾਓ ਬਾਈ ਜੀ, ਕਿੱਥੇ ਜਾਣੀ ਹੈ?
ਘਰੇ ਲਿਆਣੀ ਆਪਣੀ ਉੱਥੇ ਜੱਜ ਦੇ।
ਪੰਜ ਸੌ।
ਪੰਜਾਬ
ਪੰਜ ਸੌ ਰੁਪਇਆ ਲੱਗ ਦੇ ਦੇ ਸੌ ਇਕੱਠਾ।
ਹਾਂ, ਇੱਥੇ ਲਾਉਣੀ ਹੈ ਕਲੋਨੀ ਚ। ਚਲੋ ਇਹ ਕੰਮ
ਚੱਲ ਜਾਂਦੇ ਚੱਲਦੇ, ਦੋ ਮਿੰਟ ਖੜ ਜਾ, ਚੱਲਦੇ, ਦੋ ਮਿੰਟ ਖੜ ਜਾ, ਚੱਲਦੇ।
ਠੀਕ ਹੈ ਬਾਈ। ਅੰਦਰ ਦੀ ਤੂੜੀ ਬੋਲੋ ਜੀ। ਸਾਢੇ ਚਾਰ ਸੌ, ਸਾਢੇ ਚਾਰ ਸੌ, ਸਾਢੇ ਚਾਰ ਸੌ, ਸੱਠ, ਪੈਂਹਠ, ਪਝੱਤਰ, ਅੱਸੀ, ਪਚਾਸੀ, ਪਚਾਨਵੇਂ,
ਚਾਰ ਦੇ ਪੂਰਾ ਪੰਜ।
ਪੰਜ ਸੌ ਰੁਪਇਆ। ਪੰਜ ਸੌ ਬੋਲਾਂਗੇ ਨਾ। ਪੰਜ ਸੌ ਰੁਪਏ ਬਾਈ ਖਰਚੀ ਆਊਗੀ।
ਲੋ ਵੀ ਇਹ ਵੀ ਟਰਾਲੀ ਜਿਹੜੀ ਪੰਜ ਸੌ ਰੁਪਈਆ ਲੱਗੀ ਆ।
ਰੇਟ ਤਕਰੀਬਨ ਜਿਹੜਾ ਅੰਦਰ ਦੀ ਤੂੜੀ ਬਾਈ ਪੰਜ ਸੌ ਰੁਪਇਆ ਹੋ ਚੁੱਕਾ।
ਬਾਈ ਨੰਬਰ ਤੇ ਲਿਖਾ। ਯਾਦ ਰੱਖਿਆ ਕਰੋ ਨਾ ਯਾਰ ਨੰਬਰ।
ਆਪਣੇ ਬਾਹਰ ਦੀ।
ਤੂੜੀ ਬਾਹਰ ਦੀ ਹੈ ਜੀ, ਬਾਹਰ ਦੀ ਤੂੜੀ ਦੇ ਵਿੱਚ ਗਿੱਲੀ ਗੁੱਲੀ ਰਹਿਣੀ।
ਹਾਂ ਹਾਂ, ਨਾ ਇਹਨਾਂ ਗਿੱਲੇ ਗੁੱਲੇ ਨਹੀਂ।
ਚਾਰ ਸੌ ਰੁਪਇਆ, ਚਾਰ ਸੌ, ਚਾਰ ਸੌ, ਚਾਰ ਸੌ
ਦਸ।
ਦਸ, ਪੰਦਰਾਂ। ਕਿੱਥੇ ਜਾਣੀ ਬਾਈ?
ਗੁਰੂ
ਹੈਂ,
ਗੁਰੂ ਸਰ, ਗੁਰੂ ਸਰ, ਗੁਰੂ ਸਰ ਕਿੱਥੇ ਗਏ ਤੇ ਆਹ ਵੀ ਨਾਲ ਹੀ ਹੈ।
ਗੁਰੂ ਸਾਹਿਬ ਜਾਓਗੇ ਜੀ? ਬਾਈਬਲ ਕੋਲੇ, ਬਾਈਬਲ ਕੋਲੇ ਉਦੋਂ ਗਾਂਹ
ਹਾਂ, ਸਰਾਵਾਂ ਦੇ ਨਾਲ। ਚੱਲ ਲੈ ਜੀ।
ਪੰਜ ਸੌ ਰੁਪਇਆ ਕਿਰਾਇਆ ਬਾਈ।
ਕੋਈ ਨਹੀਂ, ਕੋਈ
ਹਾਂ, ਦਸ ਰੁਪਏ, ਪੰਦਰਾਂ ਰੁਪਏ, ਪੱਚੀ ਰੁਪਏ, ਸਾਢੇ ਚਾਰ ਸੌ, ਸਾਢੇ ਚਾਰ ਸੌ ਬੋਲਾਂਗੇ ਨਾ। ਸਾਢੇ ਚਾਰ ਸੌ ਲਿਖੋ ਵੀ।
ਲੋ ਵੀ ਇਹ ਟਰਾਲੀ ਲੱਗੀ ਆ ਵੀ ਸਾਢੇ ਚਾਰ ਸੌ ਰੁਪਈਆ। ਬਾਹਰ ਦੀ ਵੀ ਤੂੜੀ ਸੀ, ਰੇਖ ਦੇਖ ਸਕਦੇ ਹੋ ਤੁਸੀਂ। ਬਾਕੀ ਅੱਗੇ ਦੇਖਦੇ ਹਾਂ।
ਉਹ ਲੈ ਨਹੀਂ
ਹੋ ਗਈ ਅੱਜ ਛੇ।
ਨਹੀਂ ਬਾਈ ਤੂੜੀ।
ਆ ਲੈ ਬਈ।
ਅੰਦਰ ਦੀ ਆ।
ਅੰਦਰ ਦੀ ਤੂੜੀ ਬੋਲੋ ਬਈ। ਚਾਰ ਸੌ, ਚਾਰ ਸੌ, ਚਾਰ ਸੌ ਦਸ ਰੁਪਏ ਬਈ, ਗੱਲਾਂ ਬਾਅਦ ਚ ਕਰ ਲੈ। ਚਾਰ ਸੌ ਦਸ ਰੁਪਏ, ਚਾਰ ਸੌ ਦਸ ਰੁਪਏ। ਪੰਦਰਾਂ ਕਿੱਥੇ ਜਾਣੀ ਬਾਈ? ਕਿਹਦੀ ਹੈ ਟਰਾਲੀ?
ਆਪਣੀ ਆ ਬਾਈ।
ਜਾਓਗੇ ਬਾਈ?
ਬਾਬਾ ਰੋਡੇ ਫਰੀਦਕੋਟ ਰੋਡ
ਆ ਸਿਨੇਮਾ ਦੇ ਅਗਲੇ ਪਾਸੇ ਤਿੰਨ ਸੌ ਰੁਪਇਆ ਕਿਰਾਇਆ ਮਿਲੂਗਾ, ਲਾ ਦੂਗਾ ਵੀ। ਚਾਰ ਸੌ ਦਸ, ਪੰਦਰਾਂ, ਵੀਹ, ਸਾਢੇ ਚਾਰ ਸੌ, ਪਚਵੰਜਾ, ਸੱਠ, ਪੈਂਹਠ, ਸੱਤਰ, ਅੱਸੀ, ਪਚਾਸੀ, ਪੰਜ ਸੌ ਪੰਜ, ਪੰਜ ਸੌ ਪੰਜ ਬੋਲਾਂਗੇ ਨਾ? ਪੰਜ ਸੌ ਪੰਜ ਰੁਪਏ ਬਾਈ।
ਲਓ ਵੀ ਪੰਜ ਸੌ ਤੇ ਪੰਜ ਸੌ ਰੁਪਏ ਇਹ ਰੇਟ ਰਿਹਾ।
ਉਹੀ ਕਰਤਾ ਨਾ ਯਾਰ ਫਿਰ ਬਾਈ ਨੰਬਰ
ਉਹਦਾ ਠੀਕ ਆ।
ਖਾਲੀ ਦੁਨੀਆ ਭਲਾ ਇੱਥੋਂ ਕਢਾ। ਉਹ ਚੱਲਦੇ ਚੱਲਦੇ ਆ।
ਰੇਟ ਪੰਜ ਹੀ ਰਹੀ ਜਾਂਦਾ ਚਾਲੀ ਸੌ ਰੇਟ।
ਬੰਦਾ ਹੈਗਾ ਲਊ ਹੈ ਅੰਦਰ ਦੀ ਹੈ ਬਾਈ।
ਅੰਦਰ ਤੂੜੀ ਆ, ਇੱਕ ਇੱਕ ਪੰਜ ਦੀ ਗਾਰੰਟੀ ਆ, ਜ਼ਿੰਮੇਵਾਰੀ ਮੇਰੀ, ਮੜੀ ਨਿਕਲੀ ਆਵੇ ਤਾਂ।
ਅੱਛਾ ਅੱਛਾ,
ਹਾਂਜੀ,
ਗਾਰੰਟੀ ਬਾਈ ਸਾਢੇ ਚਾਰ ਸੌ ਲਾ ਲਓ।
ਸਾਢੇ ਚਾਰ ਸੌ ਹੀ, ਪਚਵੰਜਾ, ਸੱਠ, ਪੈਂਹਠ, ਅੱਸੀ, ਪੰਜ ਸੌ ਦਸ, ਪੰਦਰਾਂ, ਵੀਹ, ਪੱਚੀ, ਪੰਜ ਸੌ ਪੱਚੀ ਬੋਲਾਂਗੇ ਨਾ?
ਪਚਵੰਜਾ, ਪੈਂਹਠ, ਪੰਜ ਸੌ, ਪੰਦਰਾਂ,
ਤੀਹ ਤੀਹ
ਤੀਹ, ਦੋ ਬੋਲੀਆਂ, ਪੈਂਤੀ, ਪੰਜ ਸੌ ਪੈਂਤੀ ਬੋਲਦਾ ਕੋਈ?
ਪੈਂਤੀ ਕਰ।
ਸਾਢੇ ਪੰਜ ਸੌ
ਸਾਢੇ ਪੰਜ ਸੌ। ਹਾਂਜੀ ਬੋਲਾਂਗੇ ਨਾ? ਸਾਢੇ ਪੰਜ ਸੌ ਕਿੱਥੇ ਜਾਣੀ ਹੈ?
ਪੰਜ
ਪੰਜ ਵਜੇ ਜਾਊਗੀ, ਪੰਜ ਸੌ ਰੁਪਇਆ ਕਿਰਾਇਆ।
ਨਹੀਂ ਜੀ, ਪੰਜ ਨਹੀਂ ਰੈਡੀ, ਪੰਜ ਸੌ ਰੁਪਇਆ
ਕਿੰਨਾ
ਸਾਢੇ ਪੰਜ ਸੌ ਨੈਟ ਹੋ ਗਿਆ ਪਚਵੰਜਾ।
ਕਿਰਾਇਆ ਲਾਇਆ ਲਾਇਆ ਲਾਇਆ
ਸਾਢੇ ਪੰਜ ਸੌ ਰੇੜੀ ਹੈ, ਪੰਜ ਸੌ ਕਿਰਾਇਆ
ਹਾਂ
ਲਾਇਆ ਵਾ।
ਆਪਾਂ ਤਾਂ
ਜੀ ਜੀ, ਪੰਜ ਸੌ ਕਿਰਾਇਆ।
ਲਓ ਵੀ ਸਾਢੇ ਪੰਜ ਸੌ ਰੇਟ ਲੱਗਿਆ ਬਈ।
ਚਲੋ ਜੀ,
ਲਾ ਦੀ ਉੱਤੋਂ ਤੂੜੀ ਓਏ।
ਬਾਹਰ ਦੀ ਆ, ਗਿੱਲੀ ਗੁੱਲੀ ਤਾਂ ਨਹੀਂ ਵਿੱਚ
ਟੱਪ ਦੀ ਆ ਬਾਈ ਤੇਰਾ। ਨਹੀਂ ਗਿੱਲੀ ਗਿੱਲੀ ਨਹੀਂ, ਗਿੱਲੀ ਨਹੀਂ ਯਾਰ,
ਹੈ? ਆ ਨਿਕਲੂਗੀ ਵਿੱਚੋਂ।
ਗਿੱਲੀ ਨਹੀਂ ਗੀ ਮਾੜੀ।
ਇਧਰੋਂ ਲਾ ਕੇ ਲੈਣੀ ਤੂੜੀ ਆ।
ਲਾਲਾ ਲਾਲਾ, ਜਿੱਥੋਂ ਮਰਜ਼ੀ ਲਾ ਲਾ ਯਾਰ। ਉਹ ਜੀ ਨਹੀਂ ਕੋਈ।
ਆ ਪੁੱਛ ਲੈ ਜੀ, ਜਾਊਗਾ ਤੇ ਬਈ
ਕਿੱਥੇ ਕਿੱਥੇ
ਦੱਸੀ ਬਾਈ।
ਹੈ?
ਗੁਰੂ ਸਾਹਿਬ ਪੰਜ ਸੌ ਰੁਪਇਆ ਕਿਰਾਇਆ ਮਿਲ ਜੂਗਾ। ਖਾਲੀ ਤੁਲੀ ਆ ਵੇਖ ਬਾਈ, ਨਾਲ ਹੀ ਕਿਲੋਮੀਟਰ।
ਨਹੀਂ ਗਿੱਲੀ ਹੈ ਨੀ ਯਾਰ ਬਾਈ, ਦਲੀ ਡੋਲੀਆਂ ਹੈ ਨਹੀਂ ਯਾਰ ਬਾਈ।
ਬੋਲੋ ਜੀ। ਤਿੰਨ ਸੌ ਰੁਪਇਆ। ਪੰਜ, ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਸਾਢੇ ਤਿੰਨ ਸੌ, ਪਚਵੰਜਾ, ਸੱਠ, ਪੈਂਹਠ, ਤਿੰਨ ਸੌ ਪੈਂਹਠ, ਸੱਤਰ, ਪਝੱਤਰ, ਅੱਸੀ, ਪਚਾਸੀ, ਨੱਬੇ, ਪਚਾਨਵੇਂ, ਚਾਰ ਸੌ ਪੰਜ, ਚਾਰ ਸੌ ਪੰਜ ਬੋਲਾਂਗੇ ਨਾ। ਦਸ, ਪੰਦਰਾਂ, ਵੀਹ, ਪੱਚੀ, ਤੀਹ, ਪੈਂਤੀ, ਚਾਲੀ, ਪੰਤਾਲੀ, ਸਾਢੇ ਚਾਰ ਸੌ, ਪਚਵੰਜਾ, ਚਾਰ ਸੌ ਪਚਵੰਜਾ ਬੋਲਾਂਗੇ ਨਾ। ਚੱਲ ਵੀ ਰਵੀ।
ਲੋ ਵੀ ਚਾਰ ਸੌ ਤੇ ਪਚਵੰਜਾ ਰੁਪਏ ਵੀ ਰੇਟ ਲੱਗਿਆ। ਲਾਸਟ ਵੀ ਟਰਾਲੀ ਸੀਗੀ, ਪਰ ਟੌਪ ਦਾ ਰੇਟ ਵੀ ਗਿਆ ਅੱਜ ਸਾਢੇ ਪੰਜ ਸੌ ਰੁਪਈਆ ਜਿਹੜਾ ਅੱਜ ਦਾ ਗਿਆ। ਤੇ ਬਾਕੀ ਲਾਸਟ ਟਰਾਲੀ ਸੀਗੀ ਇਹ, ਤੇ ਨੌ ਦਸ ਬਈ ਨਗ ਜਿਹੜੇ ਆਏ ਸੀਗੇ, ਤੇ ਰੇਟ ਬਈ ਪੰਜ ਸੌ ਤੇ ਸਾਢੇ ਪੰਜ ਸੌ ਰੁਪਏ ਟੌਪ ਦਾ ਰੇਟ ਰਿਹਾ। ਤੇ ਧੰਨਵਾਦ ਬਈ ਸਾਰਿਆਂ ਦਾ ਲਾਈਵ ਦੇ ਨਾਲ ਜੁੜਨ ਦੇ ਲਈ। ਸੋ ਮਿਲਦੇ ਆਂ ਵੀ ਆਪਾਂ ਅਗਲੀ ਵੀਡੀਓ ਦੇ ਵਿੱਚ। ਤੇ ਹਰੇ ਚਾਰੇ ਦਾ ਵੀ ਰੇਟ ਆਪਾਂ ਦੱਸਤਾ ਸੀਗਾ ਕੱਲ, ਜਿਹੜਾ ਹਰਾ ਚਾਰਾ ਕੋਟਕਪੂਰੇ ਮੰਡੀ ਦੇ ਵਿੱਚ ਵੀ ਗਿਆ ਤਿੰਨ ਸੌ ਸੱਠ ਰੁਪਏ, ਤੇ ਜਗਰਾਉਂ ਮੰਡੀ ਦੇ ਵਿੱਚ ਵੀ ਗਿਆ ਵੀ ਤਿੰਨ ਸੌ ਤੇ ਚਾਲੀ ਰੁਪਏ ਤੱਕ ਜਿਹੜਾ ਟੌਪ ਦਾ ਰੇਟ ਸੀਗਾ ਇਹ। ਤੇ ਬਾਕੀ ਬਈ ਮਿਲਦੇ ਆਂ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ ਸਾਰੇ ਵੀਰਾਂ ਦਾ।